ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਲੜਾਈ ਬਾਰੇ ਚਰਚਾ ਕਰਾਂਗੇ ਜੀ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਦਸ ਸਾਲਾਂ ਦੀ ਸੀ ਜਦੋਂ ਉਹਨਾਂ ਨੇ ਪਹਿਲੀ ਲੜਾਈ ਲੜੀ। ਸਤਾਰਾਂ ਸੌ ਬਾਨਵੇਂ ਦੀ ਗੱਲ ਹੈ। ਪੰਜਾਬ ਦੇ ਆਸਮਾਨ ਅਜੇ ਰੌਸ਼ਨੀ ਪੈਣੀ ਹੀ ਸ਼ੁਰੂ ਹੋਈ ਸੀ, ਪਰ ਜ਼ਮੀਨ ਉੱਤੇ ਹਨੇਰਾ ਪਸਰਿਆ ਹੋਇਆ ਸੀ। ਸਿਆਲਕੋਟ ਦੇ ਨੇੜੇ ਪਿੰਡ ਚੱਛੜ ਉੱਤੇ ਅਫ਼ਗਾਨ ਮੁਸਲਮਾਨ ਮੁਕੱਦਮ ਚੱਛੜ ਦਾ ਕਬਜ਼ਾ ਸੀ। ਉਹ ਲੋਕਾਂ ਤੋਂ ਜ਼ਬਰ ਨਾਲ ਲਾਗਤ ਲੈਂਦਾ, ਮਹਿਲਾਵਾਂ ਨਾਲ ਬਦਸਲੂਕੀ ਕਰਦਾ ਅਤੇ ਪਿੰਡਾਂ ਨੂੰ ਲੁੱਟਦਾ। ਲੋਕ ਡਰਦੇ ਸਹਿਮਦੇ ਰਹਿੰਦੇ, ਕੋਈ ਹਿੰਮਤ ਨਹੀਂ ਕਰਦਾ ਸੀ ਉਸ ਦਾ ਵਿਰੋਧ ਕਰਨ ਦੀ। ਇਸ ਵੇਲੇ ਮਿਸਲ ਸ਼ੁਕਰਚੱਕੀਆ ਦੇ ਮੁਖੀ ਸਰਦਾਰ ਮਹਾਂ ਸਿੰਘ ਨੂੰ ਇਹ ਖ਼ਬਰ ਮਿਲੀ। ਉਹਨਾਂ ਨੇ ਆਪਣੇ ਪੁੱਤਰ ਜਨੀ ਸਿੰਘ ਨੂੰ ਆਖਿਆ, ਪੁੱਤਰ, ਸਮਾਂ ਆ ਗਿਆ ਹੈ, ਤੂੰ ਆਪਣੀ ਪਹਿਲੀ ਜੰਗ ਲੜ। ਪਰ ਯਾਦ ਰੱਖੀਂ, ਇਹ ਜੰਗ ਸਿਰਫ਼ ਹਥਿਆਰਾਂ ਦੀ ਨਹੀਂ ਹੋਣੀ, ਦਿਲ ਦੀ ਹੋਣੀ ਚਾਹੀਦੀ ਹੈ। ਜਨੀ ਸਿੰਘ ਸਿਰਫ਼ ਦਸ ਸਾਲਾਂ ਦਾ ਸੀ, ਪਰ ਦਿਲ ਤੋਂ ਸਿੰਘ ਸੀ। ਮਾਤਾ ਰਾਜ ਕੌਰ ਨੇ ਉਸ ਨੂੰ ਆਖ਼ਰੀ ਵਾਰੀ ਗਲੇ ਲਾਇਆ ਤੇ ਕਿਹਾ, ਪੁੱਤਰ, ਜੇ ਜਿੱਤ ਆਵੇਂ, ਲੋਕ ਤੈਨੂੰ ਯਾਦ ਰੱਖਣਗੇ, ਜੇ ਮਰ ਗਿਆ, ਇਤਿਹਾਸ ਤੇਰਾ ਨਾਂ ਲਵੇਗਾ। ਜਨੀ ਸਿੰਘ ਨੇ ਕੁਝ ਚੁਣੇ ਹੋਏ ਸਿੱਖ ਸਿਪਾਹੀਆਂ ਨਾਲ ਚੱਛੜ ਦਾ ਰੁਖ਼ ਕੀਤਾ। ਰਾਤ ਦੇ ਵੇਲੇ ਹਮਲਾ ਹੋਇਆ। ਚੱਛੜ ਦੇ ਕਿਲ੍ਹੇ ਵਿੱਚ ਹਾਹਾਕਾਰ ਮੱਚ ਗਿਆ। ਜਨੀ ਸਿੰਘ ਨਿਡਰਤਾ ਨਾਲ ਅੱਗੇ ਵਧਿਆ। ਉਸ ਦੀ ਤਲਵਾਰ ਚਮਕ ਰਹੀ ਸੀ, ਜਿਵੇਂ ਹਨੇਰੇ ਵਿੱਚ ਚਾਨਣ ਦੀ ਚਮਕ ਹੁੰਦੀ ਹੈ। ਆਖ਼ਰਕਾਰ ਮੁਕੱਦਮ ਚੱਛੜ ਮਾਰਿਆ ਗਿਆ। ਸਿਆਲਕੋਟ ਦੇ ਲੋਕਾਂ ਨੇ ਸੁਣਿਆ, ਚੱਛੜ ਮਰ ਗਿਆ। ਇੱਕ ਦਸ ਸਾਲਾ ਮੁੰਡੇ ਨੇ ਉਹ ਕਰ ਦਿੱਤਾ ਜੋ ਵੱਡੇ-ਵੱਡੇ ਸਰਦਾਰ ਨਾ ਕਰ ਸਕੇ। ਲੋਕਾਂ ਨੇ ਗਾਉਣਾ ਸ਼ੁਰੂ ਕਰ ਦਿੱਤਾ, ਅਸਲ ਸਿੰਘ ਆ ਗਿਆ, ਜੋ ਦਿਲ 'ਚੋਂ ਨਿਆਂ ਤੇ ਹਥਿਆਰ ਤਲਵਾਰ ਲੈ ਆਇਆ। ਉਸ ਦਿਨ ਜਨੀ ਸਿੰਘ ਸਿਰਫ਼ ਜੰਗ ਨਹੀਂ ਜਿੱਤੀ, ਉਹ ਲੋਕਾਂ ਦੇ ਦਿਲ ਜਿੱਤ ਗਿਆ। ਇਤਿਹਾਸ ਨੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ।